ਕਿਉਂਕਿ ਦੇਖੋ, ਸ਼ੂਗਰ ਨੂੰ ਮਤਲਬ ਵੀ ਕੰਟਰੋਲ ਕਰਨ ਦੇ ਵਿੱਚ ਜਾਂ ਫਿਰ ਸ਼ੂਗਰ ਨੂੰ ਖਤਮ ਕਰਨ ਦੇ ਵਿੱਚ ਨਾ ਜਿਹੜਾ ਸਾਡਾ ਡਿਨਰ ਆ, ਡਿਨਰ ਦਾ ਪੰਦਰਾਂ ਤੋਂ ਵੀਹ ਦਿਨ ਤੁਸੀਂ ਆਹ ਡਾਈਟ ਨੂੰ ਤੁਸੀਂ ਫੋਲੋ ਕਰ ਲਓ ਜਿਹੜੇ ਮੈਂ ਦੱਸਿਆ। ਕੋਈ ਵੀ ਚੀਜ਼ਾਂ ਤੁਸੀਂ ਇਹ ਖਾਓ, ਕੰਪਲੈਕਸ ਕਾਰਬੋਹਾਈਡਰੇਟ ਬਹੁਤ ਜ਼ਿਆਦਾ ਹੁੰਦੇ ਨੇ ਜਿਹੜੇ ਤੁਹਾਡੀ ਸ਼ੂਗਰ ਲੈਵਲ ਨੂੰ ਕੰਟਰੋਲ ਕਰਨਗੇ। ਜਦੋਂ ਪ੍ਰੋਟੀਨ, ਹੈਲਦੀ ਫੈਟ ਹੋਏਗੀ ਨਾ, ਤਾਂ ਹੀ ਸਾਡੀ ਸ਼ੂਗਰ ਆ ਜਿਹੜੀ ਉਹ ਬਿਲਕੁਲ ਠੀਕ ਹੋਏਗੀ, ਤਾਂ ਤੁਹਾਡਾ ਜਿਹੜਾ ਸ਼ੂਗਰ ਆ ਉਹ ਬਿਲਕੁਲ ਠੀਕ ਹੋਵੇਗਾ, ਕੰਟਰੋਲ ਦੇ ਵਿੱਚ ਆ ਜਾਏਗਾ। ਟਿੰਡੇ ਦੀ ਸਬਜ਼ੀ ਖਾ ਸਕਦੇ ਹੋ ਤੁਸੀਂ, ਭਿੰਡੀ ਦੀ ਸਬਜ਼ੀ ਖਾ ਸਕਦੇ ਹੋ ਤੁਸੀਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister SAROAY fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਾਂਗਾ ਵੀ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਸ਼ੂਗਰ ਆ ਨਾ, ਉਹਨਾਂ ਨੂੰ ਮਤਲਬ ਵੀ ਰਾਤ ਨੂੰ ਜਿਹੜਾ ਡਿਨਰ ਆ, ਡਿਨਰ ਦੇ ਵਿੱਚ ਉਹਨਾਂ ਨੂੰ ਕੀ ਕੁਝ ਖਾਣਾ ਚਾਹੀਦਾ ਵਾ, ਜਿਹਦੇ ਨਾਲ ਮਤਲਬ ਵੀ ਤੁਹਾਡੀ ਜਿਹੜੀ ਸ਼ੂਗਰ ਆ ਉਹ ਬਿਲਕੁਲ ਠੀਕ ਹੋ ਜਾਏਗੀ, ਜੇ ਤੁਸੀਂ ਡਿਨਰ ਦੇ ਵਿੱਚ ਮਤਲਬ ਵੀ ਉਹ ਚੀਜ਼ਾਂ ਨੇ ਜਿਹੜੀਆਂ ਤੁਸੀਂ ਖਾਓਗੇ। ਕਿਉਂਕਿ ਦੇਖੋ, ਸ਼ੂਗਰ ਨੂੰ ਮਤਲਬ ਵੀ ਕੰਟਰੋਲ ਕਰਨ ਦੇ ਵਿੱਚ ਜਾਂ ਫਿਰ ਸ਼ੂਗਰ ਨੂੰ ਖਤਮ ਕਰਨ ਦੇ ਵਿੱਚ ਨਾ ਜਿਹੜਾ ਸਾਡਾ ਡਿਨਰ ਆ, ਡਿਨਰ ਦਾ ਬਹੁਤ ਹੀ ਜ਼ਿਆਦਾ ਵੱਡਾ ਰੋਲ ਆ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਮੈਂ ਦੇਖੇ ਆ ਜਿਹੜੇ ਮਤਲਬ ਵੀ ਰਾਤ ਨੂੰ ਡਿਨਰ ਵੀ ਨਹੀਂ ਕਰਦੇ ਹੈਗੇ। ਜੇ ਉਹ ਡਿਨਰ ਕਰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਡਿਨਰ ਦੇ ਵਿੱਚ ਮਤਲਬ ਵੀ ਅਸੀਂ ਕਿਹੜੀਆਂ ਚੀਜ਼ਾਂ ਅਸੀਂ ਖਾ ਸਕੀਏ ਵੀ ਜਿਹਦੇ ਨਾਲ ਸਾਡਾ ਜਿਹੜਾ ਮਤਲਬ ਵੀ ਸ਼ੂਗਰ ਆ ਉਹ ਖਤਮ ਹੋ ਜੇ, ਜਾਂ ਫਿਰ ਜਿਹੜੀ ਸ਼ੂਗਰ ਆ ਸਾਡੀ ਹੈ ਨਾ ਬਿਲਕੁਲ ਠੀਕ ਹੋ ਜੇ। ਉਹ ਮਤਲਬ ਜੋ ਜੀ ਕਰਦਾ ਉਹ ਚੀਜ਼ਾਂ ਉਹ ਖਾਈ ਜਾਂਦੇ ਨੇ। ਕਿਉਂਕਿ ਜਿਹੜਾ ਸਾਡਾ ਡਿਨਰ ਆ ਨਾ, ਉਹ ਮਤਲਬ ਵੀ ਇੱਕ ਬੈਲੈਂਸ ਡਾਈਟ ਆ, ਜਿਹਨੂੰ ਆਪਾਂ ਕਹਿ ਦਈਏ ਬੈਲੈਂਸ ਡਾਈਟ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਉਹ ਤੁਸੀਂ ਡਿਨਰ ਦੇ ਵਿੱਚ ਕੀ ਖਾਣਾ ਵਾ, ਬੈਲੈਂਸ ਡਾਈਟ ਕਿਹੜੀ ਹੋਣੀ ਚਾਹੀਦੀ ਆ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ, ਤੁਸੀਂ ਮੇਰੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿਣਾ ਜੀ, ਵੀ ਅਸੀਂ ਆਪਣਾ ਭਾਰ ਕਿਵੇਂ ਘਟਾ ਸਕਦੇ ਹਾਂ, ਕਿਵੇਂ ਵਧਾ ਸਕਦੇ ਹਾਂ ਤੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਿਹਤਮੰਦ ਅਸੀਂ ਕਿਵੇਂ ਰਹਿ ਸਕਦੇ ਹਾਂ ਜੀ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜੀ ਜਿਹੜੇ ਮੇਰੀ ਡੇਲੀ ਵੀਡੀਓ ਦੇਖਦੇ ਨੇ, ਪਰ ਉਹਨਾਂ ਨੇ ਮੇਰਾ YouTube channel ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਜੀ। ਸੋ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਮੇਰੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਸੋ ਦੇਖੋ ਜੀ, ਉਹ ਕਿਹੜੀ ਚੀਜ਼ ਆ ਜਿਹੜੀ ਤੁਹਾਨੂੰ ਰਾਤ ਨੂੰ ਡਿਨਰ ਦੇ ਵਿੱਚ ਖਾਣੀ ਚਾਹੀਦੀ ਹੈ ਜੇ ਤੁਸੀਂ ਆਪਣੀ ਮਤਲਬ ਵੀ ਸ਼ੂਗਰ ਆ ਜਿਹੜੀ ਉਹ ਠੀਕ ਕਰਨਾ ਚਾਹੁੰਦੇ ਹੋ। ਦੇਖੋ, ਜਿਹੜਾ ਸਾਡਾ ਡਿਨਰ ਆ ਨਾ, ਡਿਨਰ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਡਿਨਰ ਸਾਡਾ ਜਿਹੜਾ ਇੱਕ ਬੈਲੈਂਸ ਡਾਈਟ ਹੋਣੀ ਚਾਹੀਦੀ ਆ, ਤਾਂ ਸਾਡੀ ਜਿਹੜੀ ਸ਼ੂਗਰ ਆ ਉਹ ਬਿਲਕੁਲ ਠੀਕ ਹੋਏਗੀ, ਹੈ ਨਾ। ਸੋ ਉਹ ਸਾਰੀ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਖਾਣੀ ਚਾਹੀਦੀਆਂ ਡਿਨਰ ਦੇ ਵਿੱਚ, ਉਹ ਮੈਂ ਪੂਰੀ ਇੱਥੇ ਲਿਖ ਕੇ ਰੱਖ ਲਿਆ। ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗਾ ਤੁਸੀਂ ਕੀ ਖਾਣਾ, ਕੀ ਨਹੀਂ ਖਾਣਾ ਹੈਗਾ, ਕਿਹੜੀ ਤੁਹਾਡੀ ਜਿਹੜੀ ਬੈਲੈਂਸ ਉਹ ਡਾਈਟ ਹੋਏਗੀ। ਸੋ ਪਲੀਜ਼ ਤੁਸੀਂ ਕਾਪੀ ਪੈਨ ਚੱਕ ਲਓ, ਜੋ ਕੁਛ ਮੈਂ ਇਹਦੇ ਵਿੱਚ ਦੱਸਾਂਗਾ ਤੁਸੀਂ ਉਹ ਤੁਸੀਂ ਇਕੱਲੀ ਇਕੱਲੀ ਚੀਜ਼ ਆ ਜਿਹੜੀ ਉਹ ਤੁਸੀਂ ਲਿਖੀ ਜਾਇਓ ਜੀ। ਸੋ ਦੇਖੋ, ਡਿਨਰ ਜਿਹੜਾ ਸਾਡਾ ਉਹ ਬੈਲੈਂਸ ਡਾਈਟ ਹੋਣੀ ਜ਼ਰੂਰੀ ਆ। ਸੋ ਬੈਲੈਂਸ ਡਾਈਟ ਦਾ ਮਤਲਬ ਕੀ ਹੁੰਦਾ ਵਾ? ਯਾਨੀ ਕਿ ਜਿਹੜਾ ਸਾਡੀ ਬੈਲੈਂਸ ਡਾਈਟ ਆ ਉਹਦੇ ਵਿੱਚ ਕੰਪਲੈਕਸ ਕਾਰਬੋਹਾਈਡਰੇਟ, ਫਾਈਬਰ, ਪ੍ਰੋਟੀਨ ਤੇ ਹੈਲਦੀ ਫੈਟ ਹੋਣੀ ਬਹੁਤ ਜ਼ਰੂਰੀ ਆ। ਜੇ ਸਾਡੇ ਡਿਨਰ ਦੇ ਵਿੱਚ carbohydrate, fibre, protein, healthy fat ਹੋਏਗੀ ਨਾ, ਤਾਂ ਹੀ ਸਾਡੀ ਸ਼ੂਗਰ ਆ ਜਿਹੜੀ ਉਹ ਬਿਲਕੁਲ ਠੀਕ ਹੋਏਗੀ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਕੰਪਲੈਕਸ ਕਾਰਬੋਹਾਈਡਰੇਟ ਨੇ ਉਹ ਕਿਹਦੇ ਵਿੱਚ ਹੁੰਦੇ ਨੇ। ਇਹ ਹੁੰਦੇ ਨੇ ਕੰਪਲੈਕਸ ਕਾਰਬੋਹਾਈਡਰੇਟ ਹੁੰਦੇ ਨੇ ਜਿਹੜਾ ਦੇਸੀ ਆਟਾ ਹੁੰਦਾ, ਦੇਸੀ ਆਟਾ ਹੋ ਗਿਆ, ਜਾਂ ਫਿਰ ਬਾਜਰੇ ਦਾ ਆਟਾ ਹੋ ਗਿਆ, ਜਾਂ ਫਿਰ ਰਾਗੀ ਦਾ ਆਟਾ ਹੋ ਗਿਆ, ਜਾਂ ਫਿਰ ਜਵਾਰ ਦਾ ਹੋ ਗਿਆ, ਹਨਾ। ਇਹਦੀਆਂ ਤੁਸੀਂ ਮਤਲਬ ਵੀ ਰੋਟੀਆਂ ਬਣਾ ਕੇ ਤੁਸੀਂ ਖਾ ਸਕਦੇ ਹੋ। ਆਹ ਜਿਹੜਾ ਮੈਂ ਤੁਹਾਨੂੰ ਆਟਾ ਦੱਸਿਆ ਨਾ, ਦੇਸੀ ਆਟਾ ਹੋ ਗਿਆ, ਬਾਜਰੇ ਦਾ ਆਟਾ ਹੋ ਗਿਆ, ਰਾਗੀ ਦਾ ਆਟਾ ਹੋ ਗਿਆ, ਜਾਂ ਫਿਰ ਜਵਾਰ ਦੇ ਆਟੇ ਦੀਆਂ ਰੋਟੀਆਂ ਤੁਸੀਂ ਬਣਾ ਕੇ ਖਾ ਸਕਦੇ ਹੋ। ਇਹਦੀਆਂ ਰੋਟੀਆਂ ਵੀ ਤੁਸੀਂ ਕਿੰਨੀਆਂ ਬਣਾ ਕੇ ਖਾਣੀਆਂ ਨੇ? ਇਹਦੀਆਂ ਦੋ ਜਾਂ ਫਿਰ ਤਿੰਨ ਰੋਟੀਆਂ, ਦੋ ਜਾਂ ਤਿੰਨ ਰੋਟੀਆਂ ਹੀ ਖਾਣੀਆਂ ਨੇ, ਇਸ ਤੋਂ ਵੱਧ ਨਹੀਂ ਖਾਣੀਆਂ ਹੈਗੀਆਂ। ਇੱਕ ਕਿਨੂਆ ਹੁੰਦਾ ਨਾ, ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੋਣਗੇ ਜਿਹੜੇ ਮਤਲਬ ਵੀ ਕਿਨੂਆ ਦੇ ਆਟੇ ਦੀ ਰੋਟੀ ਵੀ ਖਾਂਦੇ ਹੋਣਗੇ। ਮੈਂ ਵੀ ਖਾਧੀਆਂ ਨੇ ਕਾਫੀ ਟਾਈਮ ਦਾ, ਜਦੋਂ ਮੈਂ weight ਘਟਾਉਂਦਾ ਹੁੰਦਾ ਨਾ, ਤਾਂ ਮੈਂ ਕਿਨੂਆ ਦੇ ਆਟੇ ਦੀ ਰੋਟੀ ਹੈ ਜਿਹੜੀ ਮੈਂ ਖਾਂਦਾ ਹੁੰਦਾ ਵਾਂ। ਜਾਂ ਫਿਰ ਜਿਹੜੇ ਮੇਰੇ ਭੈਣ ਭਰਾ ਮੇਰੇ ਕੋਲ ਡਾਈਟ ਚਾਰਟ ਬਣਵਾਉਂਦੇ ਨੇ ਆਪਣਾ weight ਘਟਾਉਂਦਾ, ਉਹਨਾਂ ਨੂੰ ਵੀ ਕਿਨੂਏ ਦੀ ਆਟੇ ਦੀ ਰੋਟੀ ਜਿਹੜੀ ਮੈਂ ਦੱਸ ਦਿੰਦਾ ਵੀ ਤੁਸੀਂ ਕਿਨੂਏ ਦੀ ਆਟੇ ਦੀ ਰੋਟੀ ਬਣਾ ਕੇ ਖਾਓ, ਉਹਦੇ ਨਾਲ ਤੁਹਾਡਾ ਜਿਹੜਾ weight ਆ ਉਹ ਘਟੇਗਾ ਹੀ ਘਟੇਗਾ, ਹਨਾ। ਸੋ ਤੁਸੀਂ ਅੱਜ ਜਿਹੜੇ ਮੈਂ ਤੁਹਾਨੂੰ ਤਿੰਨ ਚਾਰ ਆਟੇ ਦੱਸਿਆ, ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਇੱਕ ਆਟੇ ਨੂੰ ਤੁਸੀਂ ਵਰਤ ਸਕਦੇ ਹੋ। ਉਹਦੀਆਂ ਦੋ ਤੋਂ ਤਿੰਨ ਰੋਟੀਆਂ ਹੀ ਤੁਸੀਂ ਖਾਣੀਆਂ ਨੇ, ਇਹ ਤੋਂ ਵੱਧ ਨਹੀਂ ਖਾਣੀਆਂ ਹੈਗੀਆਂ। ਜਾਂ ਫਿਰ ਤੁਸੀਂ ਕੀ ਕਰ ਸਕਦੇ ਹੋ, ਪਹਿਲੇ ਹਫਤੇ ਤੁਸੀਂ ਮਤਲਬ ਮੰਨ ਕੇ ਚੱਲੋ ਦੇਸੀ ਆਟੇ ਦੀ ਰੋਟੀ ਬਣਾ ਲਈ, ਫਿਰ ਉਹ ਤੋਂ ਅਗਲੇ ਹਫਤੇ ਤੁਸੀਂ ਬਾਜਰੇ ਦੀ, ਫਿਰ ਤੁਸੀਂ ਰਾਗੀ ਦੇ ਆਟੇ ਦੀ, ਉਸ ਤੋਂ ਬਾਅਦ ਤੁਸੀਂ ਕਿਨੂਆ ਦੇ ਆਟੇ ਦੀ ਤੁਸੀਂ ਰੋਟੀ ਬਣਾ ਸਕਦੇ ਹੋ। ਜਿੱਦਾਂ ਹਫਤੇ ਹਫਤੇ ਬਾਅਦ ਤੁਸੀਂ ਚੇਂਜ ਕਰ ਸਕਦੇ ਹੋ, ਡੇਲੀ ਵੀ ਤੁਸੀਂ ਚੇਂਜ ਕਰ ਸਕਦੇ ਹੋ, ਹਨਾ। ਤੁਸੀਂ ਇਹ ਕਰ ਸਕਦੇ ਹੋ ਕਿ ਇਹਨਾਂ ਦੇ ਵਿੱਚ ਕੰਪਲੈਕਸ ਕਾਰਬੋਹਾਈਡਰੇਟ ਬਹੁਤ ਜ਼ਿਆਦਾ ਹੁੰਦਾ ਵਾ, ਠੀਕ ਹੈ ਜੀ, ਜੋ ਤੁਹਾਡੀ ਸ਼ੂਗਰ ਨੂੰ ਬਿਲਕੁਲ ਠੀਕ ਕਰੇਗਾ। ਉਸ ਤੋਂ ਬਾਅਦ ਤੁਸੀਂ ਦਲੀਆ ਵੀ ਖਾ ਸਕਦੇ ਹੋ। ਜੇ ਤੁਸੀਂ ਚੌਲ ਖਾ ਖਾਣੇ ਆ ਤਾਂ ਤੁਸੀਂ ਬਰਾਊਨ ਰਾਈਸ ਨਹੀਂ ਹੁੰਦੇ ਹੈਗੇ, ਬਰਾਊਨ ਰਾਈਸ ਤੁਸੀਂ ਖਾ ਸਕਦੇ ਹੋ, ਚਿੱਟੇ ਰਾਈਸ ਨਹੀਂ ਤੁਸੀਂ ਖਾਣੇ ਹੈਗੇ, ਬਰਾਊਨ ਰਾਈਸ ਖਾ ਸਕਦੇ ਹੋ। ਦੇਖੋ ਜਿਹੜੇ ਬਰਾਊਨ ਰਾਈਸ ਨੇ ਨਾ ਜੀ, ਇਹਦੇ ਵਿੱਚ ਕੰਪਲੈਕਸ ਕਾਰਬੋਹਾਈਡਰੇਟ ਬਹੁਤ ਜ਼ਿਆਦਾ ਹੁੰਦੇ ਨੇ ਜਿਹੜੇ ਤੁਹਾਡੀ ਸ਼ੂਗਰ ਲੈਵਲ ਨੂੰ ਕੰਟਰੋਲ ਕਰਨਗੇ। ਜਦੋਂ ਤੁਸੀਂ ਬਰਾਊਨ ਰਾਈਸ ਖਾਣੇ ਆ, ਇਹ ਵੀ ਤੁਸੀਂ ਇੱਕ ਕੌਲੀ ਹੀ ਖਾਣੀ ਆ। ਇਹ ਨਾ ਹੋਵੇ ਜਿਵੇਂ ਤੁਹਾਨੂੰ ਬਰਾਊਨ ਰਾਈਸ ਕਹਿ ਤਾ ਖਾਣ ਵਾਸਤੇ, ਤੁਸੀਂ ਪੂਰੀ ਪਲੇਟ ਭਰ ਕੇ ਤੁਸੀਂ ਬਰਾਊਨ ਰਾਈਸ ਦੀ ਹੀ ਖਾ ਜਾਓ। ਸੋ ਪੂਰੀ ਪਲੇਟ ਭਰ ਕੇ ਨਹੀਂ ਖਾਣੀ ਹੈਗੀ, ਤੁਸੀਂ ਇੱਕ ਕੌਲੀ ਆ ਜਿਹੜੀ ਤੁਸੀਂ ਇਹਦੀ ਹੀ ਖਾਣੀ ਹੈ। ਜਾਂ ਫਿਰ ਤੁਸੀਂ ਸ਼ੱਕਰਕੰਦੀ ਨਹੀਂ ਹੁੰਦੀ ਹੈਗੀ, ਹੁਣ ਮੌਸਮ ਚੱਲਦਾ ਪਿਆ ਸ਼ੱਕਰਕੰਦੀ ਦਾ, ਤੁਸੀਂ ਸ਼ੱਕਰਕੰਦੀ ਵੀ ਤੁਸੀਂ ਖਾ ਸਕਦੇ ਹੋ, ਜਿਹਨੂੰ ਅੰਗਰੇਜ਼ੀ ਦੇ ਵਿੱਚ ਸਵੀਟ ਪਟਾਟੋ ਵੀ ਕਹਿੰਦੇ ਆ, ਹਨਾ। ਤੁਸੀਂ ਸ਼ੱਕਰਕੰਦੀ ਵੀ ਤੁਸੀਂ ਖਾ ਸਕਦੇ ਹੋ, ਇਹ ਵੀ ਤੁਹਾਡੇ ਜਿਹੜਾ ਸ਼ੂਗਰ ਲੈਵਲ ਨੂੰ ਇਹ ਘੱਟ ਕਰੇਗਾ। ਜੇ ਤੁਸੀਂ ਦੇਖੋ ਬਰਾਊਨ ਰਾਈਸ ਖਾਂਦੇ ਪਏ ਹੋ, ਫਿਰ ਤੁਸੀਂ ਤੁਹਾਨੂੰ ਸ਼ੱਕਰਕੰਦੀ ਖਾਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਸ਼ੱਕਰਕੰਦੀ ਖਾ ਰਹੇ ਹੋ, ਫਿਰ ਤੁਹਾਨੂੰ ਬਰਾਊਨ ਰਾਈਸ ਆ ਜਿਹੜੇ ਉਹ ਖਾਣ ਦੀ ਲੋੜ ਨਹੀਂ ਹੈਗੀ ਜੀ, ਠੀਕ ਹੈ ਜੀ। ਜੇ ਤੁਸੀਂ ਆਟੇ ਦੀ ਰੋਟੀ ਖਾ ਰਹੇ ਹੋ, ਫਿਰ ਤੁਸੀਂ ਮਤਲਬ ਵੀ ਨਾ ਤੁਸੀਂ ਸ਼ੱਕਰਕੰਦੀ ਖਾਣੀ ਹੈਗੀ, ਫਿਰ ਨਾ ਤੁਸੀਂ ਬਰਾਊਨ ਰਾਈਸ ਖਾਣਾ ਹੈਗਾ, ਫਿਰ ਤੁਸੀਂ ਇਕੱਲੀਆਂ ਆਟੇ ਦੀਆਂ ਰੋਟੀਆਂ ਹੀ ਖਾਣੀਆਂ ਨੇ, ਦੋ ਜਾਂ ਤਿੰਨ ਰੋਟੀਆਂ ਖਾਣੀਆਂ ਨੇ। ਜਿਹੜਾ ਮੈਂ ਤੁਹਾਨੂੰ ਆਟਾ ਦੱਸਿਆ ਵਾ ਉਹੀ ਵਰਤਣਾ ਵਾ, ਠੀਕ ਹੈ ਜੀ। ਹੁਣ ਆ ਗਿਆ ਜੀ ਫਾਈਬਰ। ਫਾਈਬਰ ਕਿਹਦੇ ਵਿੱਚ ਹੁੰਦਾ ਵਾ? ਇਹ ਹੁੰਦਾ ਵਾ ਵੈਜੀਟੇਬਲ ਦੇ ਵਿੱਚ। ਤੁਸੀਂ ਕਿਹੜੀ ਵੈਜੀਟੇਬਲ ਆ ਜਿਹੜੀ ਤੁਸੀਂ ਖਾ ਸਕਦੇ ਹੋ? ਤੁਸੀਂ ਪਾਲਕ ਹੋ ਗਈ, ਉਹਦੇ ਖਾ ਸਕਦੇ ਹੋ, ਪਾਲਕ ਦੀ ਸਬਜ਼ੀ ਬਣਾ ਕੇ ਖਾ ਸਕਦੇ ਹੋ, ਮੇਥੀ ਖਾ ਸਕਦੇ ਹੋ, ਪੱਤਾ ਗੋਭੀ ਤੁਸੀਂ ਖਾ ਸਕਦੇ ਹੋ, ਫੁੱਲ ਗੋਭੀ ਖਾ ਸਕਦੇ ਹੋ, ਤੁਸੀਂ ਲੌਕੀ ਦੀ ਸਬਜ਼ੀ ਖਾ ਸਕਦੇ ਹੋ, ਕਰੇਲੇ ਦੀ ਸਬਜ਼ੀ ਖਾ ਸਕਦੇ ਹੋ, ਤੁਸੀਂ ਟਿੰਡੇ ਦੀ ਸਬਜ਼ੀ ਖਾ ਸਕਦੇ ਹੋ, ਤੁਸੀਂ ਭਿੰਡੀ ਦੀ ਸਬਜ਼ੀ ਖਾ ਸਕਦੇ ਹੋ ਤੁਸੀਂ, ਤੇ ਤੁਸੀਂ ਬੀਨਸ ਨਹੀਂ ਹੁੰਦੇ, ਗ੍ਰੀਨ ਬੀਨਸ ਜਿਹੜੇ ਹੁੰਦੇ ਆ, ਤੁਸੀਂ ਬੀਨਸ ਦੀ ਸਬਜ਼ੀ ਵੀ ਤੁਸੀਂ ਬਣਾ ਕੇ ਖਾ ਸਕਦੇ ਹੋ। ਇਹਨਾਂ ਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ। ਇਹ ਜਿਹੜੀ ਸਬਜ਼ੀਆਂ ਮੈਂ ਤੁਹਾਨੂੰ ਦੱਸੀਆਂ ਨੇ, ਪਾਲਕ, ਮੇਥੀ, ਪੱਤਾ ਗੋਭੀ, ਫੁੱਲ ਗੋਭੀ, ਲੌਕੀ, ਕਰੇਲਾ, ਟਿੰਡਾ, ਭਿੰਡੀ ਤੇ ਬੀਨਸ, ਇਹਨਾਂ ਦੇ ਵਿੱਚ ਮਤਲਬ ਫਾਈਬਰ ਬਹੁਤ ਜ਼ਿਆਦਾ ਹੁੰਦਾ ਹਨਾ। ਇਹ ਤੁਹਾਡੀ ਮਤਲਬ ਜਿਹੜੀ ਸ਼ੂਗਰ ਆ ਉਹਨੂੰ ਕੰਟਰੋਲ ਕਰਨਗੇ, ਤੁਹਾਡੀ ਕੰਟਰੋਲ ਤਾਂ ਕੀ ਖਤਮ ਹੀ ਕਰ ਦੇਣਗੇ। ਜੇ ਤੁਸੀਂ ਰਾਤ ਨੂੰ ਡਿਨਰ ਦੇ ਵਿੱਚ ਇਹਨਾਂ ਦੇ ਵਿੱਚੋਂ ਤੁਸੀਂ ਕਿਸੇ ਵੀ ਇੱਕ ਚੀਜ਼ ਦੀ ਸਬਜ਼ੀ ਬਣਾ ਕੇ ਤੁਸੀਂ ਖਾਂਦੇ ਹੋ, ਇਹਦੀ ਵੀ ਤੁਸੀਂ ਇੱਕ ਕੌਲੀ ਹੀ ਖਾਣੀ ਆ, ਇਹ ਨਾ ਹੋਵੇ ਇਹਦੀ ਵੀ ਤੁਸੀਂ ਪਲੇਟ ਭਰ ਕੇ ਖਾ ਲਓ, ਨਹੀਂ, ਇੱਕ ਕੌਲੀ ਹੀ ਤੁਸੀਂ ਖਾਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਪ੍ਰੋਟੀਨ। ਪ੍ਰੋਟੀਨ ਵੀ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜੇ ਮੇਰੇ ਭੈਣ ਭਰਾ ਮਤਲਬ ਵੀ ਭਾਰ ਘਟਾਉਂਦੇ ਨੇ ਹਨਾ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਯਾਰ ਤੁਸੀਂ ਪ੍ਰੋਟੀਨ ਦਾ ਲੈਵਲ ਆ ਜਿਹੜਾ ਉਹਨੂੰ ਵਧਾਓ। ਜਦੋਂ ਤੁਹਾਡਾ ਪ੍ਰੋਟੀਨ ਦਾ ਲੈਵਲ ਵਧੇਗਾ ਤਾਂ ਤੁਹਾਡਾ ਜਿਹੜਾ ਮਤਲਬ ਵੀ ਭਾਰ ਆ ਉਹ ਤਾਂ ਘਟੇਗਾ, ਕਿਉਂਕਿ ਪ੍ਰੋਟੀਨ ਦਾ ਮਤਲਬ ਸਾਡੀ ਬੋਡੀ ਦੇ ਵਿੱਚ ਬਹੁਤ ਜ਼ਿਆਦਾ ਰੋਲ ਆ। ਸਾਡੀ ਬੋਡੀ ਦੇ ਵਿੱਚ ਜੇ ਅਸੀਂ ਕਹੀਏ ਮਸਲ ਮਾਸ ਵਧਾਉਣਾ ਵਾ ਜਾਂ ਫਿਰ ਮਤਲਬ ਸਾਡੇ ਕੋਈ ਇੰਜਰੀ ਹੋ ਜੇ ਹਨਾ, ਉਹ ਮਾਸ ਕਿਵੇਂ ਵੱਧਦਾ ਵਾ? ਜੇ ਅਸੀਂ ਪ੍ਰੋਟੀਨ ਖਾਵਾਂਗੇ ਨਾ। ਜਿਹੜਾ ਪ੍ਰੋਟੀਨ ਆ ਉਹ ਸਾਡਾ ਮਸਲ ਮਾਸ ਨੂੰ ਵਧਾਉਂਦਾ ਵਾ ਹਨਾ। ਸੋ ਪ੍ਰੋਟੀਨ ਦਾ ਸਾਡੀ ਬੋਡੀ ਦੇ ਵਿੱਚ ਬਹੁਤ ਵੱਡਾ ਰੋਲ ਆ। ਸੋ ਪ੍ਰੋਟੀਨ ਤੁਸੀਂ ਖਾ ਸਕਦੇ ਹੋ। ਪ੍ਰੋਟੀਨ ਦੇ ਵਿੱਚ ਕੀ ਕੁਛ ਆ ਜਾਂਦਾ ਵਾ? ਉਹਦੇ ਵਿੱਚ ਦੇਖੋ ਦਾਲਾਂ ਨੇ ਜਿਹੜੀਆਂ ਹਨਾ, ਤਕਰੀਬਨ ਸਾਰੀਆਂ ਦਾਲਾਂ ਆ ਹੀ ਜਾਂਦੀਆਂ, ਸਾਰੀ ਦਾਲਾਂ ਦੇ ਵਿੱਚ ਪ੍ਰੋਟੀਨ ਹੁੰਦਾ ਹੀ ਆ ਨਾ। ਜਿਹੜੀਆਂ ਕੁਛ ਦਾਲਾਂ ਹੈਗੀਆਂ ਨੇ ਉਹ ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਮੂੰਗ ਦਾਲ ਹੋ ਗਈ, ਉਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ ਵਾ। ਮਸੂਰ ਦੀ ਦਾਲ ਹੋ ਗਈ, ਉਹਦੇ ਵਿੱਚ ਵੀ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ ਵਾ। ਚਨੇ ਦੀ ਦਾਲ ਹੋ ਗਈ, ਉਹਦੇ ਵਿੱਚ ਵੀ ਪ੍ਰੋਟੀਨ ਆ ਜਿਹੜਾ ਬਹੁਤ ਜ਼ਿਆਦਾ ਹੁੰਦਾ ਵਾ। ਜਾਂ ਫਿਰ ਤੁਸੀਂ ਪਨੀਰ ਖਾ ਸਕਦੇ ਹੋ, ਆਂਡਾ ਖਾ ਸਕਦੇ ਹੋ, ਤੁਸੀਂ ਚਿਕਨ ਖਾ ਸਕਦੇ ਹੋ, ਫਿਸ਼ ਖਾ ਸਕਦੇ ਹੋ, ਤੁਸੀਂ ਮੱਛੀ ਖਾ ਸਕਦੇ ਹੋ। ਇਹਨਾਂ ਵਿੱਚ ਬਹੁਤ ਜ਼ਿਆਦਾ ਮਤਲਬ ਵੀ ਪ੍ਰੋਟੀਨ ਹੁੰਦਾ। ਜਿਵੇਂ ਫਿਸ਼ ਹੋ ਗਈ, ਇਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ, ਚਿਕਨ ਦੇ ਵਿੱਚ ਹੁੰਦਾ, ਆਂਡੇ ਦੇ ਵਿੱਚ ਹੁੰਦਾ ਨਾ, ਬੋਇਲ ਕਰਕੇ ਆਂਡੇ ਤੁਸੀਂ ਖਾ ਸਕਦੇ ਹੋ, ਉਹਦੇ ਵਿੱਚ ਜਿਹੜਾ ਪ੍ਰੋਟੀਨ ਆ ਬਹੁਤ ਜ਼ਿਆਦਾ ਹੁੰਦਾ ਵਾ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਹੈਲਦੀ ਫੈਟ ਹਨਾ, ਜਿਹੜੀ ਗੁੱਡ ਫੈਟ ਹੁੰਦੀ ਆ, ਜਿਹੜੀ ਸਾਨੂੰ ਚਾਹੀਦੀ ਹੁੰਦੀ ਆ। ਜਦੋਂ ਅਸੀਂ ਭਾਰ ਘਟਾਉਂਦੇ ਆ ਤਾਂ ਮੈਂ ਤੁਹਾਨੂੰ ਕਹਿੰਦਾ ਹੁੰਦਾ ਵੀ ਆਪਾਂ ਬੈਡ ਫੈਟ, ਜਿਹੜੀ ਗੰਦੀ ਫੈਟ ਆਪਾਂ ਉਹ ਨਹੀਂ ਖਾਣੀ ਹੈਗੀ, ਆਪਾਂ ਗੁੱਡ ਫੈਟ ਖਾਣੀ ਹੈ, ਕਿਉਂਕਿ ਗੁੱਡ ਫੈਟ ਦੇ ਬਹੁਤ ਜ਼ਿਆਦਾ ਬੈਨੀਫਿਟ ਨੇ। ਹੁਣ ਜਿਹੜੀ ਹੈਲਦੀ ਫੈਟ ਆ ਉਹ ਸਾਨੂੰ ਕਿੱਥੋਂ ਮਿਲੇਗੀ? ਜਿਹੜੀ ਕੱਚੀ ਗੰਨੀ ਦਾ ਸਰੋਂ ਦਾ ਤੇਲ ਦਾ ਹੁੰਦਾ ਵਾ ਨਾ, ਕੱਚੀ ਗੰਨੀ ਸਰੋਂ ਦਾ ਤੇਲ, ਉਹਦੇ ਵਿੱਚ ਮਤਲਬ ਵੀ ਗੁੱਡ ਫੈਟ ਹੁੰਦੀ ਆ। ਦੇਸੀ ਘਿਓ ਹੋ ਗਿਆ, ਉਹਦੇ ਵਿੱਚ ਵੀ ਗੁੱਡ ਫੈਟ ਹੁੰਦੀ ਆ। ਜਾਂ ਫਿਰ ਐਕਸਟਰਾ ਵਰਜਨ ਓਲੀਵ ਆਇਲ ਹੁੰਦਾ ਜਿਹੜਾ, ਉਹਦੇ ਵਿੱਚ ਵੀ ਮਤਲਬ ਵੀ ਗੁੱਡ ਫੈਟ ਆ ਜਿਹੜੀ ਉਹ ਹੁੰਦੀ ਆ। ਦੇਖੋ ਤੁਸੀਂ ਜੇ ਤੜਕਾ ਲਾਣਾ ਕੱਚੀ ਗੰਨੀ ਦਾ ਸਰੋਂ ਦਾ ਤੇਲ ਦੇ ਤੜਕੇ ਲਗਾ ਸਕਦੇ ਹੋ, ਜਾਂ ਫਿਰ ਦੇਸੀ ਘਿਓ ਆ ਜਿਹੜਾ ਤੁਸੀਂ ਉਹਦਾ ਵੀ ਤੜਕਾ ਜਿਹੜਾ ਤੁਸੀਂ ਲਾ ਸਕਦੇ ਹੋ। ਪਰ ਸ਼ਰਤ ਮੇਰੀ ਇਹ ਆ, ਤੁਸੀਂ ਇੱਕ ਜਾਂ ਦੋ ਚਮਚ ਹੀ ਪਾਣਾ ਵਾ। ਇਹ ਨਹੀਂ ਹੈਗਾ ਜਿਵੇਂ ਤੁਹਾਨੂੰ ਕਹਤਾ ਇਹ ਗੁੱਡ ਫੈਟ ਆ, ਹੈਲਦੀ ਫੈਟ ਆ, ਤਾਂ ਤੁਸੀਂ ਇਹਨੂੰ ਤੜਕੇ 'ਚ ਵਰਤ ਸਕਦੇ ਹੋ ਵੀ ਤੁਸੀਂ ਕੌਲੀ ਭਰ ਕੇ ਪਾਤੀ ਜਾਂ ਫਿਰ ਕੜਛੀ ਭਰ ਕੇ ਪਾਤੀ। ਨਹੀਂ, ਤੁਸੀਂ ਇੱਕ ਚਮਚ ਦਾ ਦੋ ਚਮਚ ਵੱਧ ਤੋਂ ਵੱਧ ਤੁਸੀਂ ਪਾਣਾ ਵਾ ਤੜਕੇ ਦੇ ਵਿੱਚ। ਜੇ ਤੁਸੀਂ extra virgin oily oil use ਕਰੋਗੇ, ਜਿਵੇਂ ਤੁਸੀਂ ਮੰਨ ਕੇ ਚੱਲੋ ਸਲਾਦ ਬਣਾ ਸਲਾਦ ਆ ਜਾਂ ਫਿਰ ਸਬਜ਼ੀ ਆ, ਉਹਦੇ ਵਿੱਚ ਤੁਸੀਂ ਉੱਪਰ ਛਿੜਕ ਸਕਦੇ ਹੋ ਇਹ ਤੇਲ ਨੂੰ, ਫਿਰ ਤੁਸੀਂ ਖਾ ਸਕਦੇ ਹੋ। ਇਹ ਤੇਲ ਵੀ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫਿਟ ਆ। ਇਹ ਤੁਹਾਡਾ ਮਤਲਬ ਵੀ ਜਿਹੜਾ ਸ਼ੂਗਰ ਆ ਉਹਨੂੰ ਤੁਹਾਨੂੰ ਕੰਟਰੋਲ ਦੇ ਵਿੱਚ ਲਿਆਏਗਾ, ਠੀਕ ਵੀ ਕਰ ਦੇਗਾ, ਠੀਕ ਹੈ ਜੀ। ਜਾਂ ਫਿਰ ਜਿਹੜੀ ਗੁੱਡ ਫੈਟ ਆ ਉਹ ਮਤਲਬ ਬਦਾਮ, ਅਖਰੋਟ, ਫਲੈਕਸ ਸੀਡਸ ਹੋ ਗਏ, ਚੀਆ ਸੀਡਸ ਹੋ ਗਏ ਹਨਾ, ਇਹਨਾਂ ਦੇ ਵਿੱਚ ਵੀ ਗੁੱਡ ਫੈਟ ਹੁੰਦੀ ਹੈ, ਹੈਲਦੀ ਫੈਟ ਹੁੰਦੀ ਹੈ ਇਹਦੇ ਵਿੱਚ। ਇਹ ਤੁਹਾਡੇ ਲਈ ਬਹੁਤ ਜ਼ਰੂਰੀ ਆ। ਸੋ ਇਹ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸੀ ਆ, ਇਹ ਹੈਗੀ ਆ ਬੈਲੈਂਸ ਡਾਈਟ ਆ, ਇੱਕ ਬੈਲੈਂਸ ਡਾਈਟ ਆ। ਇਹ ਚੀਜ਼ਾਂ ਦੇ ਵਿੱਚ ਕੰਪਲੈਕਸ ਕਾਰਬੋਹਾਈਡਰੇਟ ਵੀ ਆ, ਫਾਈਬਰ ਵੀ ਆ, ਪ੍ਰੋਟੀਨ ਵੀ ਆ ਤੇ ਹੈਲਦੀ ਫੈਟ ਵੀ ਆ। ਆਹ ਤੁਹਾਡੀ ਇਹ ਬੈਲੈਂਸ ਡਾਈਟ ਬਣ ਗਿਆ। ਤੁਸੀਂ ਡਿਨਰ ਦੇ ਵਿੱਚੋਂ ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਆ ਜਿਹੜੀ ਮਤਲਬ ਵੀ ਤੁਸੀਂ ਲੈ ਸਕਦੇ ਹੋ। ਮੰਨ ਕੇ ਚੱਲੋ ਤੁਹਾਡੀ ਆਹ ਇੱਕ ਪਲੇਟ ਆ, ਹਨਾ, ਆਹ ਪਲੇਟ ਦੇ ਚਾਰ ਹਿੱਸੇ ਹੋ ਗਏ। ਆਹ ਚਾਰ ਹਿੱਸਿਆਂ ਦੇ ਵਿੱਚ ਆਹ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਕੰਪਲੈਕਸ ਕਾਰਬੋਹਾਈਡਰੇਟ ਵੀ ਹੋਣੇ ਚਾਹੀਦੇ ਆ, ਫਾਈਬਰ ਵੀ ਹੋਣਾ ਚਾਹੀਦਾ ਵਾ, ਗੁੱਡ ਫੈਟ ਵੀ ਹੋਣੀ ਚਾਹੀਦੀ ਆ ਤੇ ਪ੍ਰੋਟੀਨ ਆ ਜਿਹੜਾ ਉਹ ਵੀ ਹੋਣਾ ਚਾਹੀਦਾ ਵਾ ਤੁਹਾਡੀ ਇੱਕ ਪਲੇਟ ਦੇ ਵਿੱਚ। ਤਾਂ ਤੁਹਾਡਾ ਜਿਹੜਾ ਸ਼ੂਗਰ ਆ ਉਹ ਬਿਲਕੁਲ ਠੀਕ ਹੋਵੇਗਾ, ਕੰਟਰੋਲ ਦੇ ਵਿੱਚ ਆ ਜਾਏਗਾ ਜੇ ਤੁਸੀਂ ਇਹ ਖਾਓਗੇ। ਤੁਸੀਂ ਠੀਕ ਪੰਦਰਾਂ ਤੋਂ ਵੀਹ ਦਿਨ ਤੁਸੀਂ ਆਹ ਡਾਈਟ ਨੂੰ ਤੁਸੀਂ ਫੋਲੋ ਕਰ ਲਓ ਜਿਹੜੀ ਮੈਂ ਦੱਸਿਆ, ਕੋਈ ਵੀ ਚੀਜ਼ਾਂ ਤੁਸੀਂ ਇਹ ਖਾਓ ਤੇ ਇਹਦੇ ਨਾਲ ਜਿਹੜਾ ਤੁਹਾਡੀ ਸ਼ੂਗਰ ਆ ਬਿਲਕੁਲ ਠੀਕ ਹੋ ਜਾਏਗੀ। ਜਿਹੜੀ ਮੈਂ ਆਹ ਚੀਜ਼ਾਂ ਦੱਸੀਆਂ ਨੇ, ਤੁਸੀਂ ਇਹ ਚੀਜ਼ਾਂ ਜਿਹੜੀ ਖਾਣੇ ਸ਼ੁਰੂ ਕਰ ਦਿਓ, ਜਿਹੜੀ ਤੁਹਾਡੀ ਸ਼ੂਗਰ ਆ ਨਾ ਕਾਫੀ ਹੱਦ ਤੱਕ ਕਾਫੀ ਹੱਦ ਤੱਕ ਠੀਕ ਹੋ ਜਾਏਗੀ। ਤੁਸੀਂ ਖੁਦ ਰਿਜ਼ਲਟ ਦੇਖੋਗੇ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਜੇ ਤੁਸੀਂ ਆਹ ਚੀਜ਼ਾਂ ਨੂੰ ਤੁਸੀਂ ਖਾਣਾ ਸ਼ੁਰੂ ਕਰ ਦੋਗੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡੇ ਕਿਸੇ ਵੀ ਰਿਸ਼ਤੇਦਾਰ ਨੂੰ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਵੀ ਸ਼ੂਗਰ ਦੀ ਪ੍ਰੋਬਲਮ ਹੈਗੀ ਆ, ਤਾਂ ਉਹਦੇ ਨਾਲ ਆਹ ਜਿਹੜੀ ਵੀਡੀਓ ਜ਼ਰੂਰ ਸ਼ੇਅਰ ਕਰੋ, ਤਾਂ ਜੋ ਇਹ ਇਹ ਵੀਡੀਓ ਦੇਖ ਕੇ ਇਹ ਚੀਜ਼ਾਂ ਨੂੰ ਖਾਣਾ ਸ਼ੁਰੂ ਕਰੇ ਤੇ ਉਹਦੀ ਜਿਹੜੀ ਸ਼ੂਗਰ ਆ ਉਹ ਬਿਲਕੁਲ ਠੀਕ ਹੋ ਸਕੇ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।